ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਸਭ ਦਾ ਆਪਣੀ ਅੱਜ ਦੀ ਇਸ ਵੀਡੀਓ ਦੇ ਵਿੱਚ। ਆਪਾਂ ਕੋਈ ਸਾਧਨ ਸੇਲ ਲਈ ਨਹੀਂ ਲੈ ਕੇ ਆਏ ਜੀ ਇਸ ਵੀਡੀਓ ਦੇ ਵਿੱਚ। ਇਹ ਜੋ ਤੁਸੀਂ ਮਸ਼ੀਨ ਦੇਖ ਰਹੇ ਹੋ, ਇਹਦੇ ਬਾਰੇ ਆਪਾਂ ਤੁਹਾਨੂੰ ਥੋੜੀ ਜਿਹੀ ਜਾਣਕਾਰੀ ਦੇਣੀ ਆ। ਵੀਡੀਓ ਨੂੰ ਤੁਸੀਂ ਆਪਣੀ ਨੂੰ ਪੂਰਾ ਜ਼ਰੂਰ ਦੇਖ ਲਿਓ ਤੇ ਬਾਕੀ ਗਰੁੱਪਾਂ ਦੇ ਵਿੱਚ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਹੁਣ ਆਪਾਂ ਗੱਲ ਕਰਾਂਗੇ ਜੀ ਇਸ ਮਸ਼ੀਨ ਬਾਰੇ। ਇਹ ਜਿਹੜੀ ਤੁਸੀਂ ਮਸ਼ੀਨ ਦੇਖ ਰਹੇ ਹੋ, ਝੋਨਾ ਕਟਾਈ ਵਾਲੀ ਮਸ਼ੀਨ ਹੈ ਜੀ। ਇਹ ਜਪਾਨੀ ਤਕਨੀਕ ਦੀ ਮਸ਼ੀਨ ਹੈਗੀ। ਜੇ ਕਿਸੇ ਵੀਰ ਨੇ ਕੋਈ ਆਪਣੇ ਝੋਨਾ ਕਟਾਈ ਕਰਵਾਉਣਾ ਹੋਵੇ, ਚਾਹੇ ਉਹ ਵੀਰ ਪੰਜਾਬ ਦਾ ਹੋਵੇ ਜਾਂ ਜੰਮੂ ਕਸ਼ਮੀਰ ਦਾ ਹੋਵੇ, ਇਸ ਏਰੀਏ ਦੇ ਵਿੱਚੋਂ ਹੋਵੇ, ਤਾਂ ਕਿਸੇ ਕਿਸਾਨ ਭਰਾ ਨੇ ਆਪਣੇ ਝੋਨੇ ਦੀ ਜਿਹੜੀ ਕਟਾਈ ਇਸ ਮਸ਼ੀਨ ਨਾਲ ਕਰਵਾਉਣੀ ਹੋਵੇ ਤਾਂ ਜਿਹੜਾ ਨੰਬਰ ਸਕਰੀਨ ਤੇ ਚੱਲ ਰਿਹਾ, ਤੁਸੀਂ ਇਹਨਾਂ ਵੀਰਾਂ ਨਾਲ ਗੱਲਬਾਤ ਕਰ ਸਕਦੇ ਹੋ ਜੀ। ਇਸ ਮਸ਼ੀਨ ਦੀ ਖਾਸੀਅਤ ਇਹ ਹੈ ਜੀ, ਇਹ ਦਾਣੇ ਬਹੁਤ ਹੀ ਵਧੀਆ ਨਖੇਰ ਕੱਢਦੀ ਹੈ ਕਿ ਦਾਣਿਆਂ ਦਾ ਪੂਰੀ ਵਧੀਆ ਸਾਫ਼ ਦਾਣੇ ਨਿਕਲਦੇ ਨੇ, ਕੋਈ ਟੁੱਟ ਨਹੀਂ ਬਣਾਉਂਦੀ ਇਹ ਮਸ਼ੀਨ ਜੀ। ਤੇ ਬਹੁਤ ਵਧੀਆ ਵੱਢਣ ਦਾ ਜਿਹੜਾ ਢੰਗ ਹੈਗਾ, ਜਿਹੜੇ ਏਰੀਆ ਦੇ ਵਿੱਚ ਪਾਣੀ ਵਗੈਰਾ ਜ਼ਿਆਦਾ ਖੜ੍ਹਦਾ ਜਾਂ ਜਿੱਥੇ ਜਿਹੜੇ ਏਰੀਆ ਦੇ ਵਿੱਚ ਸੇਮ ਨੇਗੇ, ਸੇਮ ਜ਼ਿਆਦਾ ਹੈਗੀ, ਜਿਹੜੇ ਏਰੀਏ ਦੇ ਵਿੱਚ ਦੂਸਰੀ ਕੰਬਾਈਨ ਨਹੀਂ ਚੱਲਦੀ, ਤਾਂ ਤੁਸੀਂ ਇਹਨਾਂ ਵੀਰਾਂ ਨਾਲ ਕੰਟੈਕਟ ਕਰ ਸਕਦੇ ਹੋ ਜੀ। ਦਿੱਤੇ ਗਏ ਨੰਬਰਾਂ ਤੇ ਸਕਰੀਨ ਤੇ ਨੰਬਰ ਚੱਲ ਰਹੇ ਨੇ। ਜੇ ਕਿਸੇ ਵੀਰ ਨੇ ਕੋਈ ਪੰਜਾਬ ਦਾ ਚਾਹੇ ਜੰਮੂ ਕਸ਼ਮੀਰ ਦਾ ਆਪਣੇ ਝੋਨੇ ਦੀ ਕਟਾਈ ਇਸ ਮਸ਼ੀਨ ਤੋਂ ਕਰਵਾਉਣੀ ਹੋਵੇ, ਤੁਸੀਂ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ ਜੀ। ਬਾਕੀ ਵੀਡੀਓ ਤੁਸੀਂ ਦੇਖ ਸਕਦੇ ਹੋ, ਵੀਡੀਓ ਦੇ ਵਿੱਚ ਮਸ਼ੀਨ ਕਿਸ ਤਰ੍ਹਾਂ ਝੋਨੇ ਦੀ ਕਟਾਈ ਕਰ ਰਹੀ ਹੈ ਜੀ। ਜਿੱਥੇ ਪੂਰਾ ਗਾਰਾ ਚਿੱਕੜ ਹੁੰਦਾ ਹੈਗਾ, ਉੱਥੇ ਵੀ ਇਹ ਮਸ਼ੀਨ ਬਹੁਤ ਵਧੀਆ ਚੱਲਦੀ ਹੈ। ਚੈਨ ਵਾਲੀ ਮਸ਼ੀਨ ਹੈ ਤੇ ਜਪਾਨੀ ਤਕਨੀਕ ਦੀ ਮਸ਼ੀਨ ਹੈ ਜੀ। ਇਹ ਪੂਰੇ ਵਧੀਆ ਦਾਣਿਆਂ ਦਾ ਨਖੇਰ ਕੱਢਦੀ ਆ। ਬਾਕੀ ਤੁਸੀਂ ਦੇਖ ਸਕਦੇ ਹੋ ਜੀ ਇਸ ਦੀ ਕਟਾਈ ਦਾ ਢੰਗ। ਬਾਕੀ ਮਿੱਤਰੋ, ਵੀਡੀਓ ਚੰਗੀ ਲੱਗੀ ਤਾਂ ਬਾਕੀ ਗਰੁੱਪਾਂ ਦੇ ਵਿੱਚ ਸ਼ੇਅਰ ਜ਼ਰੂਰ ਕਰ ਦਿਓ ਤੇ ਜੇ ਕਿਸੇ ਭਰਾ ਨੇ ਝੋਨੇ ਦੀ ਕਟਵਾਈ ਇਸ ਮਸ਼ੀਨ ਤੋਂ ਕਰਵਾਉਣੀ ਹੋਵੇ ਤਾਂ ਤੁਸੀਂ ਦਿੱਤੇ ਗਏ ਨੰਬਰਾਂ ਤੇ ਸੰਪਰਕ ਕਰ ਸਕਦੇ ਹੋ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।